ਮੈਂ ਗੁਰਜੰਟ ਸਿੰਘ ਪਿੰਡ ਬੱਛੋਆਣੇ ਤੋਂ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ ਤੋਂ ਬੋਲ ਰਿਹਾ। ਮੈਂ ਵੈਦ ਦਵਿੰਦਰ ਸਿੰਘ ਬਾਬਾ ਪਿੰਡ ਬਹੋਨੇ ਕੋਲ ਆਇਆ ਸੀ ਗੋਡਿਆਂ ਨੂੰ ਦਵਾਈ ਲਵਾਉਣ ਅਤੇ ਤੇਲ ਲਾ ਕੇ ਮੇਰੇ ਗੋਡੇ ਫਰਕ ਪੈ ਗਿਆ।
ਕੀ ਨਾਂ ਸੀ ਬਾਈ ਜੀ ਆਪਣਾ?
ਗੁਰਜੰਟ ਸਿੰਘ ਜੀ।
ਪਿੰਡ?
ਪਿੰਡ ਬੱਛੋਆਣਾ ਜੀ।
ਜ਼ਿਲ੍ਹਾ ਕਿਹੜਾ ਸੀ?
ਜ਼ਿਲ੍ਹਾ ਮਾਨਸਾ ਜੀ।
ਅੱਛਾ।
ਤਹਿਸੀਲ ਬੁਢਲਾਡਾ ਜੀ।
ਇਹ ਬਾਈ ਜੀ ਗੁਰਜੰਟ ਸਿੰਘ ਸਾਡੇ ਕੋਲੇ ਅੱਜ ਆਏ ਸੀ। ਪਿੰਡ ਇਹਨਾਂ ਦਾ ਹੈਗਾ ਬੱਸੂਆਣਾ, ਜ਼ਿਲ੍ਹਾ ਇਹਨਾਂ ਦਾ ਹੈਗਾ ਮਾਨਸਾ, ਅਤੇ ਇਹਨਾਂ ਦੇ ਉੱਤੇ ਵਾਹਿਗੁਰੂ ਨੇ ਕਿਰਪਾ ਕੀਤੀ ਆ ਨਾਨਕ ਸਾਹਿਬ ਨੇ। ਕਿੰਨਾ ਕੁ ਫਰਕ ਪੈ ਗਿਆ ਬਾਈ ਜੀ ਗੋਡੇ ਨੂੰ?
ਵਧੀਆ ਫਰਕ ਲੱਗਦਾ ਜੀ।
ਅੱਛਾ, ਪਹਿਲੀ ਵਾਰੀ ਪੈ ਗਿਆ?
ਹਾਂਜੀ ਹਾਂਜੀ ਹਾਂਜੀ।
ਹੋਰ ਵੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਕਿਸੇ ਦਾ ਮਾਈ ਭਾਈ ਦਾ ਗੋਡਾ ਮੋਢਾ ਕਮਰ ਦੇ ਵਿੱਚ ਦਰਦ ਹੋਵੇ, ਬਵਾਸੀਰ, ਟਾਈਫਾਇਡ, ਸ਼ੂਗਰ, ਮਿਰਗੀ ਦੌਰੇ ਪੈਂਦੇ ਹੋਣ, ਸਾਨੂੰ ਮਿਲ ਸਕਦੇ ਜਾਣ ਕਿ ਪਿੰਡ ਬਹੋਨੇ, ਜ਼ਿਲ੍ਹਾ ਮੋਗਾ ਸਾਡਾ, ਪ੍ਰਾਇਮਰੀ ਸਕੂਲ ਦੇ ਨਾਲ ਨੇ। ਕਿਰਪਾ ਹੋ ਜਾਂਦੀ ਹੈ ਗੁਰੂ ਨਾਨਕ ਦੀ ਕਿਰਪਾ ਦੇ ਨਾਲ, ਮਿਹਰ ਹੁੰਦੀ ਨੇ ਸੰਗਤਾਂ ਦੇ। ਮੈਂ ਵੈਦ ਦਵਿੰਦਰ ਸਿੰਘ, ਪਿੰਡ ਬਹੋਨਾ, ਜ਼ਿਲ੍ਹਾ ਮੋਗਾ। ਸਾਡਾ ਮੋਬਾਇਲ ਨੰਬਰ ਹੈਗਾ ਛਿਆਨਵੇਂ ਛਿਆਲੀ ਸਤੱਤਰ ਪਚਾਨਵੇਂ ਛਪੰਜਾ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਸਭ ਦੀ ਭਲਾ ਕਰੀ ਮਾਲਕ।
ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।